ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ। ਦੋ ਤਿੰਨ ਦਿਨ ਪੁਰਾਣੀ ਵੀਡੀਓ ਆ ਤੇ ਉਸ ਤੋਂ ਬਾਅਦ ਮੈਂ ਇੱਥੇ ਨਾ ਦੋ ਤਿੰਨ ਦਿਨ ਵੀਡੀਓ ਬਣ ਹੀ ਨਹੀਂ ਪਾਈ ਤੇ ਮੈਂ ਲੱਗੀ ਸੀ ਪਸ਼ੂ ਕੱਢਣ ਬਾਹਰ, ਕਿਉਂਕਿ ਟਾਈਮ ਤਾਂ ਹਜੇ ਥੋੜ੍ਹਾ ਹੋਇਆ ਸੀ, ਚਾਰ ਕੁ ਵਜੇ ਸੀਗੇ ਤੇ ਬੱਦਲ ਹੋ ਗਏ, ਬੱਦਲਾਂ ਦੀ ਛਾਂ ਹੋ ਗਈ ਤੇ ਨਹੀਂ ਤੁਹਾਨੂੰ ਪਤਾ ਹੀ ਹੈ ਹਨਾ, ਵੀਡੀਓ 'ਚ ਅੱਗੇ ਵੀ ਦੱਸਿਆ, ਇੱਥੇ ਧੁੱਪ ਰਹਿੰਦੀ ਆਪਣੇ ਪੰਜ ਛੇ ਵਜੇ ਤਾਈਂ। ਤੇ ਮੈਂ ਕਿਹਾ ਚੱਲ ਕਣੀ ਆਉਣ ਤੋਂ ਪਹਿਲਾਂ ਪਹਿਲਾਂ ਵੀ ਪਸ਼ੂ ਬਾਹਰ ਕੱਢਦੇ ਹਾਂ ਪੱਠੇ ਪਾ ਕੇ। ਤੇ ਪ੍ਰਭਜਸ ਇੱਥੇ ਗੁੱਸੇ ਹੋਇਆ ਫਿਰਦੇ ਸੀ, ਸਾਈਕਲ ਦੀ ਜਿਹੜੀ ਚੈਨ ਆ ਤੇ ਉਹ ਢਿੱਲੀ ਹੋ ਕੇ ਲਹਿਣ ਲੱਗ ਗਈ ਆ। ਬਸ ਫਿਰ ਇਹ ਦੂਸਰਿਆਂ 'ਤੇ ਗੁੱਸਾ ਕੱਢਦਾ ਰਹਿੰਦਾ। ਤੇ ਪਸ਼ੂਆਂ ਦਾ ਕੰਮ ਇੱਧਰੋਂ ਆਪਾਂ ਹੁਣ ਕਰਕੇ ਤੇ ਫਿਰ ਗੋਹਾ ਸੁੱਟ ਦਿਆਂਗੇ। ਗੋਹਾ ਸੁੱਟ ਕੇ ਅੰਦਰ ਬੋਕਰ ਮਾਰ ਦਿਆਂਗੇ, ਕਿਉਂਕਿ ਪਤਾ ਨਹੀਂ ਜ਼ਿਆਦਾ ਮੀਂਹ ਆ ਗਿਆ ਤਾਂ ਫਿਰ ਅੰਦਰ ਹੀ ਕਰਕੇ ਚੋਣੀਆਂ ਪੈਣ। ਲੋ ਜੀ, ਗੋਹਾ ਸੁੱਟਤਾ ਆਪਾਂ, ਬੋਕਰ ਮਾਰਤੀ ਹੈ। ਬਰਾਂਡੇ 'ਚ ਮੌਸਮ ਖਰਾਬ ਆ, ਅੰਦਰ ਬੰਨ੍ਹ ਕੇ ਵੀ ਚੋਣੀਆਂ ਪੈ ਸਕਦੀਆਂ। ਬਾਕੀ ਗਾਂਆਂ ਸੂਣ ਵਾਲੀਆਂ ਹਨਾ, ਬਿਮਾਰ ਹੋ ਜਾਂਦਾ ਪਸ਼ੂ ਐਵੇਂ।
ਚੂਹਾ ਪੈ ਕੇ ਆਪਣੀ ਤੂੜੀ ਖਰਾਬ ਹੋ ਗਈ ਸੀ ਪਰਨਾਲੇ ਦਾ। ਟੈਂਪਰੇਰੀ ਜਿਹਾ ਕੰਮ ਆ। ਚਲੋ ਜੀ, ਹੁਣ ਉਧਰ ਸਬਜ਼ੀ ਸੁਬਜ਼ੀ ਦਾ ਕਰਦੇ ਹਾਂ। ਹੁਣ ਬਾਹਰ ਬੈਠ ਕੇ ਇੱਥੇ ਮੰਜਾ ਡਾਹ ਲੈਂਦੇ ਹਾਂ, ਮੌਸਮ ਠੰਡਾ ਏ ਅਤੇ ਫਿਰ ਮੈਂ ਆਲੂ ਕੱਟਦੀ, ਕਿਉਂਕਿ ਸਬਜ਼ੀ ਦਾਲ ਸਬਜ਼ੀ ਕੋਈ ਨਹੀਂ ਲਿਆਂਦੀ ਗਈ ਅਤੇ ਮੂੰਗੀ ਵੀ ਨਹੀਂ ਰੋਜ਼ ਰੋਜ਼ ਦਿਲ ਕਰਦਾ ਅਤੇ ਸਬਜ਼ੀਆਂ ਆਉਂਦੀਆਂ ਵੀ ਹੈ ਨਹੀਂ ਗੀਆਂ, ਖੇਤ ਵੀ ਨਹੀਂ ਹੋਈ ਕੋਈ ਸਬਜ਼ੀ, ਭਿੰਡੀਆਂ ਬਸ ਚਾਰ ਕੁ ਲੱਗਦੀਆਂ। ਫਿਰ ਮੈਂ ਇੱਥੇ ਮੰਜਾ ਡਾਹ ਕੇ ਆਲੂ ਕੱਟ ਕੱਟ ਕੇ ਮੇਰਾ ਇਰਾਦਾ ਬਸ ਤਰੀ ਵਾਲੀ ਉਹੀ ਬਣਾ ਲੈਂਦੇ ਹਾਂ। ਮੌਸਮ ਐਂ ਮੀਂਹ ਆਉਣ ਤੋਂ ਪਹਿਲਾਂ ਤਾਂ ਬੜਾ ਸੋਹਣਾ ਲੱਗਦਾ, ਪਰ ਐਤਕੀ ਤਾਂ ਮੀਂਹਾਂ ਤੋਂ ਵੀ ਚਿੱਤ ਲਿਆ ਪਿਆ ਸਾਰਿਆਂ ਦਾ। ਪਰ ਆਪਣੇ ਪਹਿਲਾਂ ਤਾਂ ਮੀਂਹ ਨਹੀਂ ਆਏ ਗੇ ਇੰਨੇ ਖਾਸ ਵੀ, ਚਲੋ ਪਈ ਤਾਂ ਗਏ ਆ, ਪਰ ਠੀਕ ਰਹੇ ਆ। ਜਿਵੇਂ ਹੁਣ ਕਈ ਥਾਈਂ ਤਾਂ ਬਹੁਤ ਨੁਕਸਾਨ ਹੋਈ ਜਾਂਦਾ, ਉਸ ਤਰ੍ਹਾਂ ਹਜੇ ਤਾਈਂ ਤਾਂ ਵਾਹਿਗੁਰੂ ਦੀ ਚਲੋ ਕਿਰਪਾ।
ਨਾਲ ਹੀ।
ਇੱਥੇ ਟਾਈਮ ਜਿਹੜਾ ਹੈਗਾ ਇੱਕ ਵੱਜਿਆ। ਇੱਕ ਵਜੇ ਮੈਂ ਆਲੂ ਉਬਲਣੇ ਧਰਨ ਲੱਗੀ ਹਾਂ, ਕਿਉਂਕਿ ਬੱਚੇ ਕਹਿੰਦੇ ਸੈਂਡਵਿਚ ਬਣਾ ਕੇ ਦਿਓ। ਖਾਣ ਪੀਣ ਦਾ ਬਸ ਕੋਈ ਟਾਈਮ ਨਹੀਂ, ਜਦੋਂ ਭੁੱਖ ਲੱਗੀ ਉਦੋਂ ਹੀ। ਮੈਨੂੰ ਐਂ ਸੀ ਵੀ ਚੱਲ ਦੋ ਕੁ ਵਜੇ ਚਾਹ ਬਣਾਉਂਗੀ ਅਤੇ ਉਦੋਂ ਉੱਠੂੰਗੀ, ਪਰ ਐਂ ਵੀ ਤਿਆਰੀ ਕਰਦੇ ਨੂੰ ਉਦੋਂ ਤਾਈਂ ਦੋ ਵੱਜ ਜਾਣੇ ਆ। ਆਲੂ ਕੱਟ ਕੇ ਮੈਂ ਧਰ ਦੂੰਗੀ ਅਤੇ ਅਮੀਤ ਦੇ ਡੈਡੀ ਆਵਾਜ਼ਾਂ ਮਾਰੀ ਜਾਂਦੇ ਸੀ, ਜਿਹੜਾ ਖੁੱਡਾ ਆਪਣਾ ਉਹ ਚੋਂਦਾ ਹੈ ਕੁੱਕੜਾਂ ਵਾਲਾ ਇੱਕ ਸਾਈਡ ਤੋਂ, ਅਤੇ ਉਹਦੇ 'ਤੇ ਮਿੱਟੀ ਸਿੱਟਣੀ ਆ। ਇੱਕ ਸਾਈਡ ਤੋਂ ਨੀਵਾਂ ਹੋ ਕੇ ਪਾਣੀ ਖੜ੍ਹ ਜਾਂਦਾ ਉੱਤੇ। ਉਹ ਰੇ ਦੋ ਰੇਹੜੀਆਂ ਲਿਆਏ ਸੀਗੇ ਮਿੱਟੀ ਦੀਆਂ ਅਤੇ ਮੈਨੂੰ ਕਹਿੰਦੇ ਸੀ ਪਾ ਪਾ ਕੇ ਮੈਨੂੰ ਬੱਠਲਾਂ 'ਚ ਤਾਂ ਫੜਾ। ਉਹ ਆਵਾਜ਼ਾਂ ਮਾਰੀ ਜਾਂਦੇ ਸੀ, ਮੈਂ ਕਿਹਾ ਆਲੂ ਉਬਲਣੇ ਧਰਿਆ ਵਾਂ ਅਤੇ ਫਿਰ ਮੈਂ ਆਉਂਦੀ ਹਾਂ। ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਆ ਵਿਚਾਰੇ, ਇੱਥੇ ਕੁੱਤੀ ਸੂਈ ਹੋਈ ਆਪਣੇ ਨੇੜੇ, ਉਹਦੇ ਅਮੀਤ ਉਹਨਾਂ ਨੇ ਰੋਟੀ ਪਾਤੀ ਸੀ ਇਹਨਾਂ ਨੂੰ ਵਿਚਾਰਿਆਂ ਨੂੰ।
ਕੁਰ ਕੁਰ ਕੁਰ। ਆਇਆ ਆਇਆ।
ਮਿੱਟੀ ਇੱਥੇ ਮੈਂ ਫੜਾਤੀ ਸੀ ਅਤੇ ਵੀਡੀਓ ਮੇਰੀ ਕਿਸੇ ਨੇ ਨਹੀਂ ਬਣਾਈ, ਬੱਚਿਆਂ ਨੂੰ ਕਿਹਾ ਸੀਗਾ ਅਤੇ ਥੋੜ੍ਹੀ ਜਿਹੀ ਰਹਿੰਦੀ ਸੀ ਬਸ ਪਾਉਣ ਵਾਲੀ, ਆਹ ਫੜਾ ਕੇ ਅਤੇ ਹੁਣ ਉੱਧਰ ਹੀ ਜਾਣਾ ਸੀਗਾ, ਕਿਉਂਕਿ ਇੱਧਰ ਕਤੂਰਿਆਂ ਵਿੱਚ ਰੁੱਝ ਗਏ ਸੀਗੇ।
ਹਾਂਜੀ, ਆਲੂ ਜਿਹੜੇ ਆਪਣੇ ਉਬਲ ਗਏ ਆ ਅਤੇ ਮੈਂ ਇੱਧਰ ਖੀਰਾ ਕੱਟ ਰਹੀ ਹਾਂ ਅਤੇ ਦੋ ਪਿਆਜ਼ ਲੈ ਲਏ ਆ, ਉਹ ਕੱਟ ਰਹੇ ਹਾਂ। ਅਤੇ ਬ੍ਰੈਡਾਂ ਦੇ ਪੈਕਟ ਜਿਹੜੇ ਆ ਦੋ ਆ, ਦੋ ਲੈ ਕੇ ਆਂਦੇ ਸੀਗੇ। ਬਾਕੀ ਜਿਹੜੇ ਹੈਗੇ ਆ ਸੈਂਡਵਿਚ ਨਾ, ਉਹ ਸਵਾਦ ਬਹੁਤ ਜ਼ਿਆਦਾ ਬਣਦੇ ਆ ਅਤੇ ਸਾਰੇ ਚਾਹ ਕੇ ਖਾਂਦੇ ਆ। ਵੈਸੇ ਬੱਚੇ ਨਹੀਂ ਪੂਰੇ ਆਉਣ ਦਿੰਦੇ ਦੂਸਰਿਆਂ ਨੂੰ ਤਾਂ। ਵਿੱਚ ਖੀਰਾ, ਪਿਆਜ਼, ਟਮਾਟਰ ਵੀ ਪਾ ਸਕਦੇ, ਪਰ ਪ੍ਰਭਜਸ ਘੱਟ ਖਾਂਦਾ ਟਮਾਟਰ ਅਤੇ ਮੈਨੂੰ ਵੀ ਘੱਟ ਹੀ ਚੰਗਾ ਲੱਗਦਾ ਐਵੇਂ ਖਾਣਾ। ਅਤੇ ਇਹਦੇ ਵਿੱਚ ਬਾਕੀ ਮਸਾਲੇ ਪਾ ਲੈਂਦੇ ਹੁੰਦੇ, ਉਹ ਵੀ ਥੋੜ੍ਹਾ ਥੋੜ੍ਹਾ ਪਾਈਦਾ, ਨੂਣ ਮਿਰਚ ਕੁਛ ਜ਼ਿਆਦਾ ਨਹੀਂ ਪਾਈਦਾ ਗਾ। ਬਹੁਤ ਹੀ ਜ਼ਿਆਦਾ ਸਵਾਦ ਬਣਦੇ, ਦੇਸੀ ਘਿਓ ਲਾ ਲਈਦਾ ਬ੍ਰੈਡਾਂ ਦੇ ਉੱਪਰ। ਮੀਤ ਨੂੰ ਇੱਥੇ ਆਲੂ ਛਿੱਲਣ ਲਾਇਆ ਸੀਗਾ, ਮੀਤ ਆਲੂ ਛਿੱਲਦੀ ਸੀਗੀ। ਥੋੜ੍ਹੇ ਜਿਹੇ ਪਹਿਲਾਂ ਮੈਂ ਛਿੱਲਤੇ ਸੀਗੇ ਅਤੇ ਮੈਂ ਕਿਹਾ ਚੱਲ ਹੁਣ ਇੱਕ ਪਿਆਜ਼ ਹੋਰ ਪਾ ਲਾਂ, ਘੱਟ ਲੱਗਦਾ। ਮੈਂ ਪਿਆਜ਼ ਕੱਟਣ ਲੱਗੀ ਸੀ ਅਤੇ ਫਿਰ ਮੀਤ ਨੂੰ ਲਾਇਆ ਸੀਗਾ, ਮੈਂ ਕਿਹਾ ਤੂੰ ਛਿੱਲ ਆਲੂ ਦਬਾ ਦਬ। ਖਾਣ ਪੀਣ ਦਾ ਜਿਹੜਾ ਸਾਡਾ ਕੋਈ ਟਾਈਮ ਨਹੀਂ ਗਾ, ਬਸ ਰੋਟੀ ਨਹੀਂ ਖਾਣੀ ਹੁੰਦੀ ਇਹਨਾਂ ਨੇ, ਰੋਟੀ ਤਾਂ ਘੱਟ ਚੰਗੀ ਲੱਗਦੀ ਆ, ਬਸ ਇਹੋ ਜਿਹਾ ਕੁਛ ਹੋਵੇ ਇਹਨਾਂ ਨੂੰ ਖਾਣ ਪੀਣ ਲਈ। ਅਤੇ ਨਾਲ ਡੈਡੀ ਵੀ ਰਲ ਜਾਂਦੇ ਇਹਨਾਂ ਦੇ, ਫਿਰ ਉਹ ਵੀ ਕਹਿ ਦਿੰਦੇ ਆ ਵੀ ਮੈਂ ਲੈ ਕੇ ਆਉਣਾ ਫਲਾਨੀ ਚੀਜ਼ ਤੇ ਬਣਾ ਕੇ ਦਿਓ। ਅਤੇ ਮੈਨੂੰ ਬਸ ਇਹਨਾਂ ਨੇ ਟਿਕਣ ਨਹੀਂ ਦੇਣਾ ਹੁੰਦਾ। ਇਹਦੇ ਵਿੱਚ ਆਪਾਂ ਜਿਹੜਾ ਹੈਗਾ ਪਾਵਾਂਗੇ ਚਾਟ ਮਸਾਲਾ, ਕਾਲੀ ਮਿਰਚ, ਨਮਕ ਅਤੇ ਲਾਲ ਮਿਰਚ ਅਤੇ ਆਪਣਾ ਬਸ ਪਿਆਜ਼ ਅਤੇ ਖੀਰਾ, ਇਹ ਚੀਜ਼ਾਂ ਆਪਾਂ ਪਾ ਲਾਂਗੇ। ਇਹ ਚੀਜ਼ ਆਪਾਂ ਜਿਵੇਂ ਹੁਣ ਮਸਾਲੇ ਕਈ ਹੁਣ ਜ਼ਿਆਦਾ ਤੇਜ਼ ਖਾਣਾ, ਪਰ ਜ਼ਿਆਦਾ ਤੇਜ਼ ਠੀਕ ਨਹੀਂ ਰਹਿੰਦੇ ਕਿਉਂਕਿ ਬੱਚਿਆਂ ਵਾਸਤੇ ਵੀ ਨਹੀਂ ਠੀਕ ਰਹਿੰਦੇ ਗੇ।
ਗੈਸਟ ਚੜਾ ਕੇ ਆਇਆ।
ਮਸਾਲੇ ਐਡ ਕਰਕੇ ਆਪਾਂ ਉੱਪਰ ਘਿਓ ਲਾ ਦਿਆਂਗੇ ਦੇਸੀ। ਬਾਕੀ ਜਿਹੜਾ ਆਪਣਾ ਆਹ ਮਟੀਰੀਅਲ ਬਣਿਆ ਹੋਇਆ ਆਪਾਂ ਇਹਦੇ ਵਿੱਚ ਡਿਪ ਕਰ ਦਿਆਂਗੇ ਅਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਸੈਂਡਵਿਚ ਮੇਕਰ, ਉਹਦੇ ਵਿੱਚ ਰੱਖ ਦਿਆਂਗੇ ਅਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਸਪੋਰਟ ਕਰਦੇ ਆਪਾਂ ਨੂੰ, ਪੂਰੀ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੈ ਨਾ। ਵਧੀਆ ਵਧੀਆ ਕਮੈਂਟ ਕਰਦੇ ਆ, ਕਮੈਂਟ ਪੜ੍ਹ ਕੇ ਬਹੁਤ ਹੀ ਵਧੀਆ ਲੱਗਦਾ ਹੈ ਨਾ ਵੀ ਚਲੋ ਭੈਣ ਭਰਾ ਸਪੋਰਟ ਕਰ ਰਹੇ ਆ। ਬਾਕੀ ਆਪਾਂ ਵੀ ਫੁੱਲ ਸਪੋਰਟ ਕਰੀਦੀ ਆ, ਜਿਹੜੇ ਕਮੈਂਟ ਕਰਦੇ ਆਪਣੀ ਵੀਡੀਓ 'ਤੇ, ਸਾਰਿਆਂ ਦੀ ਵੀਡੀਓ ਫੁੱਲ ਵੇਖੀ ਦੀ ਆ, ਚਾਹੇ ਕਿੰਨੇ ਵੀ ਬਿਜੀ ਹੋਈਏ, ਕੰਮ ਕਰਦੇ ਹੋਈਏ, ਜਦੋਂ ਵੀ ਬੈਠਦੀ ਹਾਂ, ਚਾਹੇ ਮੈਂ ਪ੍ਰਭਜਸ ਨੂੰ ਪੜ੍ਹਾਉਣ ਬੈਠਾਂ ਤਾਂ ਤਾਂ ਵੀ ਮੈਂ ਸਾਇਲੈਂਟ ਕਰਕੇ ਆਪਦੇ ਕੋਲੇ ਲਾ ਕੇ ਵੀਡੀਓ ਰੱਖ ਦਿੰਦੀ ਹੁੰਦੀ ਹਾਂ, ਕਮੈਂਟ ਕਰ ਦਿੰਦੀ ਹੁੰਦੀ ਨਾਲ ਹੀ। ਜਦੋਂ ਮੇਰਾ ਕਮੈਂਟ ਆਇਆ ਸਮਝ ਲਓ ਮੈਂ ਵੀਡੀਓ ਦੇਖਦੀ ਹੁੰਦੀ ਹਾਂ ਅਤੇ ਲਾਈਕ ਵੀ ਕਰ ਦਈਦਾ ਹੈ ਨਾ।
ਕਿਉਂਕਿ ਜੇ ਆਪਾਂ ਸਾਰੇ ਇੱਕ ਦੂਜੇ ਦੀ ਪੂਰੀ ਸਪੋਰਟ ਕਰਾਂਗੇ ਤਾਂ ਆਪਣਾ ਵਾਚ ਟਾਈਮ ਵੀ ਜਲਦੀ ਪੂਰਾ ਹੋ ਜਾਊਗਾ ਇਮਾਨਦਾਰੀ ਨਾਲ, ਠੀਕ ਹੈ। ਅਤੇ ਜਿਹੜੇ ਭੈਣ ਭਰਾਵਾਂ ਦਾ ਚੈਨਲ ਮੋਨੀਟਾਈਜ਼ ਹੋਇਆ ਅਤੇ ਉਹਨਾਂ ਨੂੰ ਵੀ ਪੂਰੀ ਹੈਲਪ ਮਿਲੂਗੀ, ਉਹਨਾਂ ਦੇ ਵੀ ਵਧੀਆ ਡਾਲਰ ਬਣਨਗੇ। ਅਤੇ ਤਾਂ ਕਰਕੇ ਜ਼ਰੂਰੀ ਆ ਆਪਾਂ ਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਲਓ ਜੀ, ਜਿਹੜਾ ਸਾਰਾ ਸਮਾਨ ਸੀ ਆਪਾਂ ਮਸਾਲੇ ਸੀ, ਉਹ ਆਪਾਂ ਮਿਕਸ ਕਰ ਲਏ ਆ।
ਸਾਰੇ ਸਾਰੇ ਭੈਣ ਭਰਾ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀਆਂ ਬਣਾਉਂਦੇ ਆ, ਕਿਉਂਕਿ ਸਾਰੇ ਪੂਰੀ ਮਿਹਨਤ ਕਰਦੇ ਆ, ਆਪਦੀ ਮਿਹਨਤ ਦਿਖਾਉਂਦੇ ਆ, ਹੈ ਨਾ।
ਹੁਣ ਆਪਾਂ ਇਹਨਾਂ ਨੂੰ ਭਰਨ ਲੱਗੇ ਬ੍ਰੈਡ ਵਿੱਚ, ਨਾਲ ਲਾਵਾਂਗੇ ਆਪਾਂ ਦੇਸੀ ਘਿਓ।
ਕਿਸੇ ਦੀ ਵੀ ਵੀਡੀਓ ਮਾੜੀ ਨਹੀਂ ਹੁੰਦੀ ਵੀ ਕੋਈ ਨਿੰਦਣ ਵਾਲੀ ਹੁੰਦੀ ਆ, ਸਾਰਿਆਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ। ਅਤੇ ਦੇਖ ਲਈਦੀ ਆ, ਚਲੋ ਕੋਲੇ ਫੋਨ ਰੱਖਿਆ ਹੁੰਦਾ, ਆਵਾਜ਼ ਜੇ ਸਾਇਲੈਂਟ ਵੀ ਕਰਨੀ ਪੈ ਜੇ ਵਿੱਚ ਵਿੱਚ ਦੇਖ ਲਈਦੀ ਆ। ਅਤੇ ਬਾਕੀ ਆਪਾਂ ਪੂਰਾ ਵੀ ਮਤਲਬ ਪੂਰੀ ਵੀਡੀਓ ਦੇਖਦੇ ਆ ਪੂਰੀ, ਜੇ ਕਿਤੇ ਰਹਿ ਵੀ ਜਾਂਦੀ ਆ, ਕੁਛ ਕੰਮ ਆ ਗਿਆ ਵਿੱਚ, ਫੋਨ ਆ ਗਿਆ ਜਾਂ ਕੋਈ ਕੰਮ ਕਰਨ ਚਲੇ ਗਏ, ਕਿਸੇ ਕਾਰਨ ਸਟੋਪ ਹੋ ਗਈ ਹੈ, ਤਾਂ ਬਾਅਦ ਵਿੱਚ ਲਾ ਕੇ ਵੀਡੀਓ ਪੂਰੀ ਕਰ ਦਈਦੀ ਆਪਾਂ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਗੀ, ਆਪਾਂ ਵੀ ਪੂਰੀ ਸਪੋਰਟ ਕਰਦੇ ਹਾਂ। ਇਸ ਲਈ ਸਾਰੇ ਭੈਣ ਭਰਾ ਇੱਕ ਦੂਜੇ ਨੂੰ ਪੂਰੀ ਸਪੋਰਟ ਕਰਿਆ ਕਰੋ। ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਲਓ ਜੀ, ਸੈਂਡਵਿਚ ਜਿਹੜੇ ਆਪਣੇ ਤਿਆਰ। ਮੀਤ ਫਿਲ ਕਰ ਰਹੀ ਹੈ, ਨਾਲ ਮੇਰੀ ਚਾਹ ਧਰੀ ਹੋਈ ਹੈ, ਇੱਧਰ ਆਪਣੇ ਸੈਂਡਵਿਚ। ਸਤਿ ਸ਼੍ਰੀ ਅਕਾਲ ਜੀ। ਮੈਂ ਲੱਗੀ ਸੀ ਦਾਲ ਵਾਲਾ ਆਟਾ ਗੁੰਨਣ ਤੇ ਮੀਂਹ ਆ ਜਿਹੜਾ।
ਕੱਲ੍ਹ ਦਾ ਕਾਫੀ ਮੀਂਹ ਹੈ। ਮੀਂਹ ਦੇ ਡੈਡੀ ਤਿੰਨ ਵਜੇ ਦੇ ਗੁਰਦੁਆਰਾ ਸਾਹਿਬ ਗਏ ਹੋਏ ਆ ਤੇ ਮੀਂਹ ਜ਼ਿਆਦਾ ਕਰਕੇ ਹੁਣ ਆਏ ਆ ਪੱਠੇ ਪਾਉਣ ਮੇਰੇ ਨਾਲ, ਤੇ ਕਿਉਂਕਿ ਹਰੇ ਲਿਆਂਦੇ ਨੀਗੇ। ਇੱਕ ਅੰਦਰ ਜਗ੍ਹਾ ਨਹੀਂ, ਪਸ਼ੂ ਖੜ੍ਹੇ ਆ ਬਾਹਰ, ਮੀਂਹ 'ਚ ਹੀ ਰਲਾਉਣੇ ਪੈਣੇ ਆ ਅੰਦਰ, ਫਿਰ ਉਹ ਰਲਾਉਣ ਨਹੀਂ ਦਿੰਦੀਆਂ। ਤੇ ਕਿਉਂਕਿ ਅੱਜ ਸਾਡਾ ਹਰ ਪ੍ਰਭਾਤ ਜਿਹੜੇ ਲੋਕ ਆ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਹੋ ਕੇ ਜਾਣਾ, ਉਹ ਤਿਆਰ ਕਰੀ ਜਾਂਦੇ ਆ।